ਪੰਜਾਬ ਸਰਕਾਰ ਇਹ ਕੋਆਰਡੀਨੇਸ਼ਨ ਗਵਰਨਮੈਂਟ ਆਫ ਇੰਡੀਆ ਨਾਲ ਨਹੀਂ ਬਣਾਊਗੀ, ਉਹਨਾਂ ਦੇ ਅਫਸਰਾਂ ਨਾਲ ਨਹੀਂ ਬਣਾਊਗੀ। ਔਰ ਮੈਂ ਇਹ ਵੀ ਅਖਬਾਰਾਂ 'ਚ ਇਹਨਾਂ ਦੇ ਬਿਆਨ ਸੁਣੇ ਹੈ ਕਿ ਜੀ ਇੰਨੇ ਕੇਂਦਰ ਤੋਂ 20 ਮੰਤਰੀ ਆ ਗਏ, ਇਹ ਤਾਂ ਡਿਜ਼ਾਸਟਰ ਟੂਰਿਜ਼ਮ ਕਰਨ ਆਉਂਦੇ ਆ। ਡਿਜ਼ਾਸਟਰ ਟੂਰਿਜ਼ਮ ਨਹੀਂ ਕਰਨ ਆਉਂਦੇ। ਜਿਸ ਤਰ੍ਹਾਂ ਹੋਮ ਮਿਨਿਸਟਰ ਸਾਹਿਬ ਨੇ ਫਰਮਾਇਆ ਕਿ 1600 ਕਰੋੜ ਦੇਣੀ ਹੈ, ਇਸ ਡਿਸਟ੍ਰਿਕਟ ਦੀ ਰਿਪੋਰਟ ਦੇ ਬਿਨਾਂ ਤੇ ਪੰਜਾਬ ਨੂੰ ਅਗਲੇ ਫੰਡ ਆਉਣੇ ਆ। ਔਰ ਤੁਸੀਂ ਇਹਨਾਂ ਨੂੰ ਇਹ ਕਹਿ ਕੇ ਟਾਲਤਾ ਕਿ ਇਹ ਤਾਂ ਜੀ ਟੂਰਿਜ਼ਮ ਕਰਨ ਆਉਂਦੇ, ਸਾਨੂੰ ਪੈਸੇ ਭੇਜੋ, ਇੱਥੇ ਤੁਹਾਡੇ ਆਉਣ ਦੀ ਜ਼ਰੂਰਤ ਨਹੀਂ ਹੈ। ਇਹ ਗੱਲਾਂ ਜਿਹੜੀਆਂ ਇੱਕ ਕਿਸਮ ਦੀ ਇਮੈਚੁਰਿਟੀ ਨੂੰ ਰਿਫਲੈਕਟ ਕਰਦੀਆਂ ਨੇ। ਔਰ 2 ਮਹੀਨੇ ਹੋ ਗੁਜ਼ਰੇ ਫਲੱਡਸ ਆਏ ਨੂੰ, ਔਰ ਮੈਂ ਤੁਹਾਡੇ ਸੁਣਨ ਵਾਲਿਆਂ ਨੂੰ ਵੀ ਦੱਸਦਾ ਜਾਵਾਂ ਕਿ ਫਾਜ਼ਿਲਕਾ ਡਿਸਟ੍ਰਿਕਟ ਦੇ ਵਿੱਚ ਫਲੱਡ ਜਿਹੜਾ 20 ਦਿਨ ਪਹਿਲਾਂ ਆ ਗਿਆ ਸੀ। ਇਹ ਪਤਾ ਨਹੀਂ ਸੁਣਨ ਵਾਲਿਆਂ ਨੂੰ ਯਾਦ ਹੋਣਾ ਕਿ ਨਹੀਂ ਕਿ ਇਹ ਸਾਡੇ ਇਲਾਕੇ 'ਚ ਫਲੱਡ ਜਿਹੜਾ 20 ਦਿਨ ਪਹਿਲਾਂ, ਉਹਦਾ ਵੀ ਕੋਈ ਤਿਆਰੀ ਨਹੀਂ ਕੀਤੀ। ਪੂਰੇ ਪੰਜਾਬ ਦੇ ਵਿੱਚ ਸਟੇਟ ਐਡਮਿਨਿਸਟ੍ਰੇਸ਼ਨ ਕੋਲੇ ਸਿਰਫ 15 ਕਸ਼ਤੀਆਂ ਸਨ, ਮਤਲਬ 20 ਦਿਨ ਬਾਅਦ। ਔਰ ਹਾਲਾਂਕਿ ਜਿਹੜੀ ਮੌਸਮੀਆਤ ਦਾ ਜਿਹੜਾ ਮਹਿਕਮਾ ਹੈ, IMD ਜਿਹਨੂੰ ਕਹਿੰਦੇ ਆ, ਇਹਨਾਂ ਨੇ ਇਹ ਪਹਿਲਾਂ ਨਸ਼ਰ ਕਰਤਾ ਸੀ ਕਿ ਇਸ ਸਾਲ ਬਰਸਾਤਾਂ ਬਹੁਤ ਹੋਣਗੀਆਂ, ਬਾਵਜੂਦ ਇਸ ਦੇ ਇਹ ਤਿਆਰੀ ਇਹਦੀ ਵੀ ਨਹੀਂ ਹੋਈ। ਸੋ ਮੇਰਾ ਜਿਹੜਾ ਕਹਿਣ ਦਾ ਭਾਵ ਇਹ ਹੈ ਕਿ 2 ਮਹੀਨੇ ਗੁਜ਼ਰ ਗਏ, ਮੈਨੂੰ ਲੱਗਦਾ ਕੱਲ੍ਹ ਰਿਪੋਰਟ ਭੇਜੀ ਹੈ, 2 ਮਹੀਨੇ ਲੱਗਦੇ ਨੇ। ਹਿਮਾਚਲ ਨੇ ਭੇਜਤੀ, ਉੱਤਰਾਖੰਡ ਨੇ ਭੇਜਤੀ, ਤੇ ਇਹ ਕੀ ਵਜ੍ਹਾ? ਔਰ ਮੈਂ ਇਹ ਵੀ ਅਖਬਾਰ 'ਚ ਪੜ੍ਹਿਆ, ਪਤਾ ਨਹੀਂ ਇਹ ਗੱਲ ਸੱਚ ਹੈ ਕਿ ਨਹੀਂ, ਕਿ ਜੀ ਰਿਪੋਰਟ ਆ ਗਈ ਹੈ, अब इसको हम ਈਮੇਲ कर देंगे। ਓ ਯਾਰ, ਈਮੇਲ, ਕੋਈ ਰਿਪੋਰਟਾਂ ਈਮੇਲ ਕਰੀਦੀਆਂ? ਤੁਹਾਡਾ ਚੀਫ ਸੈਕਟਰੀ ਉਹਨਾਂ ਦੇ ਬਰਾਂਡੇ 'ਚ ਖੜਾ ਹੋਵੇ ਕਿ ਜੀ ਆਹ ਪੰਜਾਬ ਦਾ ਮੁਕੱਦਮਾ ਹੈ ਔਰ ਇਹਨੂੰ ਕਿਵੇਂ ਨਾ ਕਿਵੇਂ ਹੱਥ ਪੈਰ ਬੰਨ੍ਹ ਕੇ ਉਹਨਾਂ ਤੋਂ ਜੋ ਵੀ ਪੰਜਾਬ ਦਾ ਹੈ, ਇਹ ਜਲਦੀ ਹੋਵੇ। ਕੱਲੇ ਅਖਬਾਰਾਂ 'ਚ ਬਿਆਨ ਦੇਣ ਨਾਲ ਲੋਕਾਂ ਨੂੰ ਰਾਹਤ ਨਹੀਂ ਪਹੁੰਚੂਗੀ। ਸੋ ਮੈਂ ਇਹ ਜਿਹੜਾ ਪੰਜਾਬ ਦੇ ਵਿੱਚ ਸੂਰਤ ਪੇਸ਼ ਕਰਨ ਜਾਂਦੇ ਤਾਂ ਇਹ ਸਿਰਫ ਤਿੰਨ ਮੀਟਿੰਗਾਂ 4 ਸਾਲਾਂ ਦੇ ਵਿੱਚ, ਇਹ ਰਿਕਾਰਡ ਹੈ। ਔਰ ਤੁਸੀਂ ਦੂਜੇ ਮੁੱਖ ਮੰਤਰੀਆਂ ਦਾ ਜੇ ਕਿਤੇ ਰਿਕਾਰਡ ਦੇਖ ਲਓ, ਦਿੱਲੀ ਦੇ ਮੁੱਖ ਮੰਤਰੀ ਹੈ ਜਿਹੜੇ ਰੇਖਾ ਗੁਪਤਾ, ਉਹ ਕਿੰਨੇ ਵਾਰੀ ਪ੍ਰਾਈਮ ਮਿਨਿਸਟਰ ਨੂੰ ਮਿਲੇ ਹੋਣੇ ਆ, ਯੂਪੀ ਦੇ ਚੀਫ ਮਿਨਿਸਟਰ ਕਿੰਨੇ ਵਾਰੀ ਮਿਲੇ ਹੋਣੇ ਆ, ਹਰਿਆਣਾ ਦੇ। ਇਹ ਇੱਕ ਨਾਰਮਲ ਚੀਜ਼ ਹੈ ਕਿ ਸਟੇਟ ਦਾ ਮੁੱਖ ਮੰਤਰੀ ਹਰ 2 ਮਹੀਨਿਆਂ ਬਾਅਦ ਪ੍ਰਾਈਮ ਮਿਨਿਸਟਰ ਨੂੰ ਮਿਲਣਾ ਮਿਲਣਾ ਹੈ। ਔਰ ਇਹ ਨਾਕਾਫੀ ਨਹੀਂ ਹੈ ਇਹ ਕਹਿਣਾ ਕਿ ਮੈਨੂੰ ਤਾਂ ਟਾਈਮ ਹੀ ਨਹੀਂ ਦਿੱਤਾ ਜੀ। ਹੁੰਦੇ ਸੀ, ਬਾਦਲ ਸਾਹਿਬ ਹੁੰਦੇ ਸੀ, ਇਹ ਪ੍ਰਧਾਨ ਮੰਤਰੀ ਨੂੰ, ਮਤਲਬ ਇਹ ਹਰ 2 ਮਹੀਨਿਆਂ ਬਾਅਦ ਇਹਨਾਂ ਦੀ ਮੁਲਾਕਾਤ ਹੁੰਦੀ ਸੀ।
ਔਰ ਤੁਸੀਂ ਜੇ ਪ੍ਰਧਾਨ ਮੰਤਰੀ ਦਾ ਹਰ ਵਾਰੀ ਆਪਣੇ ਸਟੇਟ ਦੇ ਵਿੱਚ ਉਹਨਾਂ ਦਾ ਨਾਂ ਲੈ ਕੇ ਕੋਈ ਮਜ਼ਾਕ ਉਡਾਓਗੇ, ਤੁਸੀਂ ਉਹਨਾਂ ਦੀ ਕੋਈ ਬੇਇੱਜ਼ਤੀ ਕਰੋ, ਜਿਹੜਾ ਬੇਇੱਜ਼ਤੀ ਕਰਦਾ ਹੁੰਦਾ ਉਹ ਤਾਂ ਭੁੱਲ ਜਾਂਦਾ, ਜਿਹਦੀ ਹੋਈ ਹੁੰਦੀ ਹੈ ਉਹ ਕਦੇ ਨਹੀਂ ਭੁੱਲਦਾ। ਔਰ ਮੈਨੂੰ ਇੱਕ ਉਹ ਵੀ ਚੀਫ ਮਿਨਿਸਟਰ ਪੰਜਾਬ ਦੇ ਯਾਦ ਹੈ, ਜਿਹੜੇ ਕਿ ਜਦੋਂ ਪ੍ਰਾਈਮ ਮਿਨਿਸਟਰ ਡਾਕਟਰ ਮਨਮੋਹਨ ਸਿੰਘ ਹੁੰਦੇ ਸੀ ਤੇ ਉਹਨਾਂ ਦਾ ਇੱਕ ਪ੍ਰਿੰਸੀਪਲ ਸੈਕਟਰੀ ਹੁੰਦੇ ਸੀ ਟੀ.ਕੇ. ਨਾਇਰ, ਪੰਜਾਬ ਦੇ ਹੀ ਅਫਸਰ ਸੀ, 63 ਬੈਚ ਦੇ। ਤੇ ਜੇ ਪ੍ਰਾਈਮ ਮਿਨਿਸਟਰ ਨੇ ਨਾ ਮਿਲਣਾ ਤਾਂ ਉਹਨਾਂ ਦੇ ਪ੍ਰਿੰਸੀਪਲ ਸੈਕਟਰੀ ਨੂੰ ਮਿਲਣ ਚੱਲਣਾ। ਤੇ ਜੇ ਪ੍ਰਿੰਸੀਪਲ ਸੈਕਟਰੀ ਉੱਥੇ ਨਹੀਂ ਹੁੰਦਾ ਸੀ, ਪ੍ਰਿੰਸੀਪਲ ਸੈਕਟਰੀ ਦਾ ਪ੍ਰਾਈਵੇਟ ਸੈਕਟਰੀ ਉਹਨਾਂ ਦੇ ਕਮਰੇ 'ਚ ਜਾ ਕੇ ਬਹਿ ਜਾਂਦੇ। ਉਹ ਮੈਂ ਉੱਥੇ ਉਹਦਾ ਗਵਾਹ ਹੈ ਕਿ ਉਹ ਲੜਕਾ ਹਿਮਾਚਲ ਪ੍ਰਦੇਸ਼ ਦਾ ਸੀ ਤੇ ਪੰਜਾਬ ਦਾ ਸੀਐਮ ਕਹਿੰਦਾ, "ਯਾਰ, ਇਹ ਤਾਂ ਮੇਰਾ ਬੇਟਾ ਹੈ।" ਤੇ ਉਹ ਕਹਿੰਦਾ, "ਸੀਐਮ ਸਾਹਿਬ, चाय पियोगे?" "हाँ हाँ, बेटा पिलाएगा, क्यों नहीं पिएंगे?" ਤੇ ਉਹਨੂੰ ਕਹਿਣਾ, "ਬੇਟਾ, ਜਦੋਂ ਵੀ ਤੂੰ ਆਉਣਾ ਹੈ ਤਾਂ ਤੂੰ ਦੀਵਾਲੀ ਦੀ ਵਧਾਈ ਦੇਣਗੇ।" ਕਿੰਨੇ ਪੰਜਾਬ ਦੇ ਸਕੱਤਰ ਹੈ ਜਿਹੜੇ ਆਪਣੇ ਸੈਂਟਰ ਦੇ ਸਕੱਤਰਾਂ ਨੂੰ ਵਧਾਈ ਦੇਣ? ਥੋੜ੍ਹੀ ਬਹੁਤ ਯਾਰ ਕੋਆਰਡੀਨੇਸ਼ਨ, ਕਿਉਂਕਿ ਕੰਮ ਸਟੇਟ ਦੇ ਹੁੰਦੇ, ਤੁਹਾਨੂੰ ਆਪਦੀ ਈਗੋ ਜਿਹੜੀ ਹੈ, ਜਦੋਂ ਤਾਈਂ ਤੁਸੀਂ ਆਪਣੀ ਈਗੋ ਨੂੰ ਖਤਮ ਨਹੀਂ ਕਰੋਗੇ ਤਾਂ ਸਟੇਟ ਦੇ ਕੰਮ ਜਿਹੜੇ ਹੈ। ਔਰ ਜੇ ਪੰਜਾਬ ਨੇ ਇਹ ਮਨ ਹੀ ਬਣਾ ਲਿਆ ਕਿ ਅਸੀਂ ਤਾਂ ਪਿਛਲੀ ਲਾਈਨ 'ਚ ਲੱਗਣਾ ਹੈ, ਫਿਰ ਤਾਂ ਕੋਈ ਰੋਕ ਨਹੀਂ ਸਕਦਾ। 32 ਸਟੇਟ ਹੈ ਇੰਡੀਆ ਦੇ, ਉਹ ਸਾਰਿਆਂ ਨੇ ਜਾਣਾ ਹੈ। ਔਰ ਇਹ ਕਹਿਣਾ ਕਿ, you know, ਦੇਖੋ, ਇੱਕ ਮੈਨੂੰ ਯਾਦ ਨਹੀਂ ਉਹ ਕਿਹੜਾ ਲੀਡਰ ਸੀ ਜਿਹੜਾ ਕਹਿੰਦਾ ਸੀ ਕਿ "It is only the dead who don't have problem." ਸਿਰਫ ਮੁਰਦਾ ਬੰਦੇ ਹੁੰਦੇ ਜਿਨ੍ਹਾਂ ਦੀ ਪ੍ਰੋਬਲਮ ਨਹੀਂ ਹੁੰਦੀ। ਉਹ ਲੈਪਸ ਹੋ ਗਿਆ, ਸੰਨ 23 ਦਾ ਪਿਆ ਸੀ 800 ਕਰੋੜ, ਕਿਉਂਕਿ ਉਹਦਾ ਕੋਈ ਉਹ ਜਿਹੜਾ ਹੁੰਦਾ ਕੰਸਲਟੈਂਟ ਹੀ ਨਹੀਂ ਲਾਇਆ, 800 ਕਰੋੜ ਉਹ ਚਲਾ ਗਿਆ। ਪੰਜਾਬ ਸਿਰਫ ਵਾਹਦ ਸੂਬਾ ਹੈ ਜਿੱਥੇ NHAI, National Highway Authority of India ਦਾ 12,000 ਕਰੋੜ ਰੁਪਇਆ ਜਿਹੜੇ ਪ੍ਰੋਜੈਕਟ ਟਰਮੀਨੇਟ ਹੋ ਗਏ, ਕਿਉਂਕਿ ਲੈਂਡ ਐਕੁਜੀਸ਼ਨ ਹੀ ਐਡਮਿਨਿਸਟ੍ਰੇਸ਼ਨ ਕਰਕੇ ਦੇ ਪਾਈ। ਔਰ ਹਿੰਦੁਸਤਾਨ ਦੇ ਵਿੱਚ ਇੱਕ ਵੀ ਸੂਬਾ ਐਸਾ ਨਹੀਂ ਹੈ ਜਿੱਥੇ ਪ੍ਰੋਜੈਕਟ ਟਰਮੀਨੇਟ ਇਸ ਕਰਕੇ ਹੋ ਜਾਂਦੇ ਆ ਕਿਉਂਕਿ ਲੈਂਡ ਐਕੁਜੀਸ਼ਨ ਨਹੀਂ।